ਪਾ ਦਿਓ।
ਇਹ ਲਵਾ ਦਾਂਗੇ ਜੀ ਹੁਣ।
ਹਾਂ।
ਫਿਰ ਬਰਮ ਬਣਾਵਾਂਗੇ ਜੀ।
ਸਾਰੇ ਇਹਦੇ ਦਾ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਬਰਮ ਬਣ ਕੇ ਨਾਲ ਉਹ ਮਿੱਟੀ ਨਾਲ ਲਾ ਕੇ ਨਾ ਬਾਹਰੋਂ ਲਿਆ ਕੇ ਤੇ ਲਾਵਾਂਗੇ ਇਹਦੇ ਨਾਲ।
ਹਾਂ ਹਾਂ
ਬਰਮ ਬਣੇਗਾ, ਪੱਟੀ ਲੱਗੇਗੀ ਤੇ ਕੈਟ ਆਈਆਂ ਲੱਗਣਗੀਆਂ ਜੀ।
ਇਹ ਕੈਟ ਵਾਲੀ ਲੱਗਣਗੇ।
ਹਾਂ,
ਲੈਵਲ ਇੱਕ ਬਰਾਬਰ ਹੈ ਬਿਲਕੁਲ ਸਿੱਧੀ, ਕਿਤੇ ਐ ਪਤਾ ਨਹੀਂ ਲੱਗੂ।
ਸਭ ਬਰਾਬਰ ਹੈ।
ਤੁਸੀਂ ਭਾਵੇਂ ਇੱਕ ਸੌ ਵੀਹ ਦੀ ਗੱਡੀ ਭਜਾਇਓ, ਕੋਈ ਜੇ
ਪਾਣੀ ਪੂਣੀ ਨਾ ਖਲੋਵੇ।
ਪਾਣੀ ਸੜਕ ਤੇ ਨਹੀਂ ਸਰ ਖੜਾ ਹੋਏਗਾ।
ਜੰਪ ਵਾਜੇ ਬਾਅਦ ਖਤਮ ਹੋ ਗਿਆ। ਇਹ ਗੱਲ ਤਾਂ ਆਈ ਹੈ।
ਹਾਂ,
ਇੰਨੀ ਵਧੀਆ ਬਣਾਇਆ ਜੀ।
ਜਿੱਥੇ ਪੁਲੀਆਂ ਦੀ ਲੋੜ ਆ, ਉੱਥੇ ਪੁਲੀਆਂ ਪਾ ਦਿੱਤੀਆਂ ਜੀ।
ਅੱਛਾ,
ਤੇ ਪਾ ਦਾਂਗੇ ਜੀ।
ਇੱਥੇ ਕਿੰਨਾ ਕਿੰਨਾ ਹੋ ਗਿਆ ਟੋਟਲ?
ਇੱਥੇ ਜੀ ਹੋ ਗਿਆ ਜੀ ਪਝੱਤਰ ਐਮ ਹੋ ਗਿਆ ਜੀ,
ਪੰਝੱਤਰ ਐਮ ਐਮ ਤਿੰਨ
ਹੈਂ?
ਪਝੱਤਰ ਤਿੰਨ ਤਿੰਨ ਇੰਚ ਦੀ ਹੋਇਆ,
ਇੰਚੀ ਹੋ ਗਿਆ ਇਹ ਤੁਹਾਨੂੰ ਠੀਕ ਹੈ ਨਾ, ਤਿੰਨ ਇੰਚੀ ਪੂਰਾ।
ਹਾਂ,
ਹਾਂਜੀ,
ਪੂਰਾ ਤਿੰਨ ਇੰਚ ਦੀ ਹੋਇਆ ਜੀ। ਵੱਧ ਨੂੰ ਘੱਟ ਨਿਕਲਦਾ ਜੀ ਮਾਰਕੀਟ ਤੋਂ।
ਦੋ ਇੰਚੀ ਹੋਰ ਆਪਾਂ ਪਾ ਰਹੇ ਹਾਂ ਅੱਜ ਤੇ ਇੱਕ ਇੰਚੀ ਉੱਤੇ ਫਿਰ ਪੈਣੀ ਉਹਦੇ। ਆਹ ਹੁਣ ਫਾਈਨਲ ਹੋ ਗਈ ਹੈ।
ਅੱਛਾ।
ਹਾਂਜੀ।
ਅੱਜ ਧਾਲੀਵਾਲ ਸਾਹਿਬ, ਅੱਜ ਨਿਰਮਾਣ ਕਾਰਜਾਂ ਦਾ ਜਾਇਜ਼ਾ ਲਿਆ ਜਾ ਰਿਹਾ ਜੀ।
ਇਹ ਸਾਡੀ ਸੜਕ ਬਣ ਰਹੀ ਹੈ ਨਵੀਂ, ਤੇ ਪਹਿਲਾਂ ਸ਼ੁਰੂ ਕੀਤੀ, ਫਿਰ ਹੜ੍ਹ ਆ ਗਏ, ਹੜ੍ਹਾਂ ਕਰਕੇ ਕੰਮ ਸਾਡਾ ਰੁਕ ਗਿਆ। ਹੁਣ ਇਹ ਦੁਬਾਰਾ ਸ਼ੁਰੂ ਕੀਤੀਆਂ। ਇਹ ਸੱਤ ਕਿਲੋਮੀਟਰ ਸਮਝ ਲਓ ਕਿ ਸਾਢੇ ਸੱਤ ਕਿਲੋਮੀਟਰ ਲੰਬੀ ਸੜਕ ਹੈ। ਅਜਨਾਲੇ ਤੋਂ ਚੱਕ ਔਲ ਤੱਕ ਬਹੁਤ ਛੋਟੀ ਸੀਗੀ, ਦਸ ਫੁੱਟ ਸੀਗੀ, ਇਹ ਹੁਣ ਅਠਾਰਾਂ ਫੁੱਟ ਕੀਤੀ ਹੈ। ਔਰ ਇਹ ਮੇਰਾ ਖਿਆਲ ਹੈ ਕਿ ਅਗਲੇ ਦਸ ਪੰਦਰਾਂ ਦਿਨ ਦੇ ਵਿੱਚ ਬਣ ਕੇ ਕੰਪਲੀਟ ਹੋ ਜੂਗੀ। ਇਹਦੇ ਤੇ ਸਾਢੇ ਸੱਤ ਕਰੋੜ ਕਰੀਬ ਪੈਸਾ ਜਿਹੜਾ ਉਹ ਲੱਗਾ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਅਜਨਾਲੇ ਦੀਆਂ ਸੜਕਾਂ ਜਿਹੜੀਆਂ, ਅੱਜ ਵੀ ਦਸ ਲਿੰਕ ਰੋਡਾਂ ਦੇ ਨੀਂਹ ਪੱਥਰ ਰੱਖ ਕੇ ਆਏ, ਮਈ ਤੱਕ ਚਾਰ ਸੌ ਦੇ ਸੜਕਾਂ ਹੀ ਸੜਕਾਂ ਹੋ ਜਾਣਗੀਆਂ। ਬਹੁਤ ਵਧੀਆ ਸੜਕਾਂ ਜਿਹੜੀਆਂ ਉਹ ਬਣ ਰਹੀਆਂ, ਸਾਰੇ ਪਾਸੇ ਵਧੀਆ ਕੰਮ ਹੋ ਰਿਹਾ ਕੁਆਲਿਟੀ ਦਾ। ਬਸ ਕੰਮ ਵੇਖਣ ਆਏ ਸੀ ਇਹ ਸਾਡੇ ਠੇਕੇਦਾਰ ਭਰਾ ਨੇ, ਇਹਨਾਂ ਨੂੰ ਕਿਹਾ ਕਿ ਕੰਮ ਨਹੀਂ ਮਾੜਾ ਕਰਨਾ ਬਈ, ਕੰਮ ਵਧੀਆ ਕਰਿਓ, ਤੇ ਕੰਮ ਵਧੀਆ ਕਰ ਰਹੇ। ਨਾਲ ਐਸ ਡੀ ਓ ਜੇਈ ਨੂੰ ਲੈ ਕੇ ਆਇਆ ਸੀਗਾ। ਕੰਮ ਵਧੀਆ ਹੋ ਰਿਹਾ, ਸੜਕਾਂ ਦਾ ਕੰਮ ਦੇਖਣ ਲਈ ਆ ਰਹੇ ਆ। ਸਾਰੀਆਂ ਸੜਕਾਂ ਆਪ ਖਲੋ ਕੇ ਕੋਲ ਜਿਹੜੀਆਂ ਬਣਾਉਣੀਆਂ ਤਾਂ ਜੋ ਮਾੜੀਆਂ ਨਾ ਬਣਨ, ਇੱਕ ਦਾ ਸੜਕ ਬਣੇ ਤੇ ਘੱਟੋ ਘੱਟ ਪੰਜ ਸੱਤ ਸਾਲ ਜਿਹੜੇ ਲੰਘ ਜਾਣ। ਸੋ
ਤੁਹਾਡੇ ਵੱਲੋਂ ਬਣਦੀ ਸੜਕ ਦਾ ਵੀ ਜਾਇਜ਼ਾ ਲਿਆ ਗਿਆ ਤੇ ਬਣੀ ਦਾ ਵੀ ਲਿਆ ਗਿਆ, ਕਿਵੇਂ ਦੀ ਗੁਣਵੱਤਾ ਜੀ ਇਹਨਾਂ ਦੀ?
ਨਾ ਮੇਰਾ ਤਾਂ ਸਹੀ ਆ ਬਿਲਕੁਲ। ਅੱਗੇ ਬਣ ਬਣਾ ਕੇ ਆਏ ਜਿਹੜੀ ਉਹ ਵੀ ਦਿਖਾਈ ਇਹਨਾਂ ਨੇ, ਉਹ ਵੀ ਬਹੁਤ ਵਧੀਆ ਤੇ ਇਹ ਵੀ ਵਧੀਆ, ਠੀਕ ਹੈ, ਵਧੀਆ। ਪਰ ਫੇਰ ਵੀ ਜਦੋਂ ਇਹ ਡਨ ਕਰਨਗੇ ਉਦੋਂ ਇੱਕ ਵਾਰ ਅਸੀਂ ਫੇਰ ਚੈੱਕ ਕਰਾਂਗੇ।
ਸੀਐਮ ਸਾਹਿਬ ਨੇ
ਜਦੋਂ ਸੜਕ ਡਨ ਹੋਊਗੀ ਨਾ, ਫੇਰ ਇੱਕ ਵਾਰ ਇਹਨੂੰ ਸਾਰੀ ਨੂੰ ਚੈੱਕ ਕਰਾਂਗੇ। ਜੇ ਕਿਤੇ ਕੋਈ ਕਮੀ ਰਹੀ ਤੇ ਇਹਨਾਂ ਨੂੰ ਕਹਾਂਗੇ ਕਮੀ ਪੂਰੀ ਕਰ।
ਗਿਆ ਹਾਂ
ਕਿੱਦਾਂ ਠੀਕ ਬਣ ਰਹੀ ਆ?
ਨਜ਼ਾਰੇਦਾਰ ਕੇ।
ਕਿੱਦਾਂ ਕੋ ਲੱਥ ਗਿਆ ਸਾਰਾ?
ਉਹ ਸਰ ਉਹ ਨਾ ਜੈਕ ਕਿਤੇ ਉਹਨੇ ਚੁੱਕ ਬੈਠਾ ਡਰਾਈਵਰ ਆਪਣੇ ਜਿਵੇਂ
ਜੈਕ ਉਹਦਾ ਖਰਾਬ ਹੋ ਗਿਆ ਸਰ।
ਅੱਛਾ
ਚੁਰਾ ਗਿਆ ਡਰਾਈਵਰ ਹੀ ਘੁਰਾ ਇਧਰ।
ਅੱਛਾ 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 ਅੱਛਾ, ਜੈਕ ਨਾਲ
ਹਾਂਜੀ
ਉਹ ਲਾਉਣੀ ਵਿੱਚ, ਲਾਉਣਾ
ਚੁੱਕਿਆ ਗਿਆ ਸਾਰਾ ਹੀ?
ਕੋਈ ਨਹੀਂ, ਮਸ਼ੀਨ ਦਾ ਪਾ ਲਾਂਗੇ ਜੀ, ਦਾ ਪਾ ਪਾ ਕੇ ਚੱਲਾਂਗੇ ਜੀ।
ਵਿੱਚ ਹੀ ਇਹ ਮਸ਼ੀਨ 'ਚ ਪਾ ਲਾਂਗੇ, ਉਹ ਉਹ ਪਾ ਕੇ ਫਿਰ ਪਾ ਲੈਣੀ ਆ ਤੁਸੀਂ
ਅੱਛਾ ਅੱਛਾ,
ਹਾਂਜੀ
ਸਿੱਧੇ।
ਆ ਫਿਰ ਸਿੱਧਾ ਹੋ ਜਾਊ।
ਹਾਂਜੀ।
ਹਾਂਜੀ ਹਾਂਜੀ।
ਹੂੰ।
ਕੋਈ ਨਹੀਂ, ਕਮੀ ਕਮੀ ਤਾਂ ਫਿਰ।
ਨਾ ਨਾ ਠੀਕ।